ਜਿਹੜੇ ਪਿੰਡਾਂ ਦੇ ਵਿੱਚ ਪੋਸਟਰ ਲਾਏ ਗਏ ਨੇ ਵੀ ਯੁੱਧ ਨਸ਼ਿਆਂ ਵਿਰੁੱਧ, ਵੀ ਜੇ ਕੋਈ ਸਰਪੰਚ ਕਹਿੰਦਾ ਵੀ ਮੈਨੂੰ ਜਾਣਕਾਰੀ ਦਿਓ ਜੇ ਕਿਸੇ ਨੂੰ ਪਤਾ ਨਹੀਂ, ਕਿ ਪਿੰਡਾਂ ਦੇ ਸਰਪੰਚਾਂ ਨੂੰ ਪਤਾ ਨਹੀਂ ਵੀ ਪਿੰਡ 'ਚ ਕੌਣ nasha ਵੇਚ ਰਿਹਾ? ਜੀ ਸਾਹਿਬ ਲਾ ਲਓ ਭਗਵੰਤ ਮਾਨ ਜੀ ਜਦੋਂ ਸਟੇਜਾਂ ਤੋਂ ਬੋਲਦੇ ਹੁੰਦੇ ਸੀ ਵੀ ਆਪਾਂ ਲੋਕਾਂ ਦੇ ਜਵਾਕਾਂ ਦੇ ਹੱਥਾਂ 'ਚੋਂ ਟੀਕੇ ਛਡਾ ਕੇ ਆਪਾਂ ਉਹਨਾਂ ਦੇ ਹੱਥਾਂ 'ਚ ਟੀਫਨ ਫੜਾਉਣੇ ਆ। ਆਪਣੇ ਏਰੀਏ 'ਚ ਕੋਈ ਵੀ ਮੈਂ ਹਲੇ ਤੱਕ ਇਹੋ ਜਿਹਾ ਬੱਚਾ ਨਹੀਂ ਦੇਖਿਆ ਜਿਹੜਾ nasha ਛੱਡ ਕੇ ਟੀਫਨ ਫੜਿਆ ਹੋਵੇ। ਤੇ ਸਾਰੇ ਬੰਦੇ, ਮੈਂ ਵੀ ਘਰ ਪਰਿਵਾਰ ਵਾਲਾ, ਸਾਰੀ ਘਰ ਪਰਿਵਾਰ ਵਾਲੇ ਇਸ ਗੱਲੋਂ ਡਰਦੇ ਆ ਵੀ ਬਿੱਲੀ ਦੇ ਗਲ ਘੰਟੀ ਕੌਣ ਬੰਨੇ।
ਇੱਥੋਂ ਡਰ ਕੇ ਆ
ਸਿੱਧੀ ਗੱਲ
ਨਹੀਂ, ਸਾਡੇ ਕੀ ਗੱਲ, ਮੇਰਾ ਮੇਰਾ ਨਹੀਂ ਘਰ ਹੈ, ਮੇਰੀ ਔਲਾਦ ਨਹੀਂ, ਮੇਰੇ ਪੁੱਤਰ ਧੀਆਂ, ਮੇਰੇ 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 ਭੈਣ ਭਰਾ ਨਹੀਂ ਹਨ, ਮੈਨੂੰ ਨਹੀਂ ਡਰ ਲੱਗਦਾ? ਮੈਨੂੰ ਨਹੀਂ, ਹੁਣ ਤੁਸੀਂ ਨਸ਼ੇ ਹੀ ਕਰਵਾਉਣਾ ਚਾਹੁੰਦੇ ਹੋ ਬੱਚਿਆਂ ਨੂੰ?
ਸਰ, ਤੁਸੀਂ ਇੱਕ ਅਹੁਦੇ ਤੋਂ ਨਹੀਂ, ਜਿਹੜੇ ਨੇ nasha ਛੱਡਿਆ ਜੀ ਉਹਦਾ ਉਹਦੇ ਫੜਾਉਣ, ਉਹਦੇ ਹੱਥ 'ਚ ਟੀਫਨ ਫੜਾਉਣ ਦੀ ਗੱਲ ਅਲੱਗ ਰਹੀ, nasha ਛੱਡਣ ਵਾਲਾ ਵੀ ਦੱਸ ਦਿਓ ਜੀ, ਸਾਡੇ ਪਿੰਡ ਤਾਂ ਕੋਈ ਨਹੀਂ ਹੈਗਾ ਜੀ।
ਨਹੀਂ ਨਹੀਂ, ਮੈਨੂੰ ਇੱਕ ਚੀਜ਼, ਤੁਸੀਂ ਕੀ ਕਹਿੰਦੇ ਵੀ ਆਪਾਂ ਨੂੰ ਇਹ ਅਸੀਂ ਛੱਡ ਦਈਏ, ਅਸੀਂ ਵੀ nasha ਨਾ ਰੋਕੀਏ, ਪਿੰਡਾਂ 'ਚ ਨਾ ਆਈਏ?
ਨਹੀਂ ਸਰ, ਜਿਹੜੇ ਜਿਹੜੇ ਨਸ਼ੇ ਤੁਸੀਂ ਰੋਕ ਰਹੇ ਹੋ, ਉਹ nasha ਰੋਕ ਕੇ ਆਪਾਂ ਉਹਦੇ ਜਿਹੜੀਆਂ ਆਪਾਂ ਨੇ ਗੱਲਾਂ ਕਹੀਆਂ ਨੇ ਉਹਨਾਂ ਤੇ ਵੀ ਆਪਾਂ ਇੱਕ ਰਿਜ਼ਲਟ ਤਾਂ ਦਿਖਾਈਏ ਨਾ ਉਹਨਾਂ ਦਾ ਜੀ।
ਅਸੀਂ ਪਿੰਡ karhali ਦੇ ਨਿਵਾਸੀ
ਉੱਪਰ ਕਰਦਾ, ਉਰੇ ਕਰਦਾ, ਉਰੇ ਕਰਦਾ, ਸਾਰਿਆਂ ਨੇ ਬਣਾ, ਸਾਰਿਆਂ ਨੇ, ਸਾਰੇ
ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਇਹ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ।
ਬਾਈ ਦੀ ਬਣਾ ਬਾਈ
ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ nasha ਵਿਕਣ ਨਹੀਂ ਦੇਵਾਂਗੇ। ਅਸੀਂ ਕਿਸੇ nasha ਤਸਕਰ ਨੂੰ ਪਿੰਡ ਵਿੱਚ ਵੜਨ ਨਹੀਂ ਦੇਵਾਂਗੇ। ਸਾਡੇ ਪਿੰਡ ਵਿੱਚ ਜੋ ਵੀ nasha ਕਰਦੇ ਹਨ, ਅਸੀਂ ਉਹਨਾਂ ਨੂੰ nasha ਛੱਡਣ ਲਈ ਸਮਝਾਵਾਂਗੇ। ਜਿਨ੍ਹਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ nasha ਮੁਕਤੀ ਸੈਂਟਰ ਵਿੱਚ ਭਰਤੀ ਕਰਵਾਵਾਂਗੇ। ਅਸੀਂ ਕਿਸੇ ਵੀ nasha ਤਸਕਰ ਦੀ ਖੁਦ ਵੀ ਜ਼ਮਾਨਤ ਨਹੀਂ ਕਰਵਾਵਾਂਗੇ ਅਤੇ ਪਿੰਡ ਦੇ ਕਿਸੇ ਹੋਰ ਵਿਅਕਤੀ ਨੂੰ ਵੀ ਜ਼ਮਾਨਤ ਦੇਣ ਤੋਂ ਰੋਕਾਂਗੇ। ਅਸੀਂ ਸਾਰਾ ਪਿੰਡ ਮਿਲ ਕੇ ਆਪਣੇ ਪਿੰਡ ਨੂੰ nasha ਮੁਕਤ ਬਣਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇੱਕ ਇੱਕ ਥੋੜੇ ਥੋੜੇ ਦੋ ਕੁ ਸਵਾਲ ਹੋਰ ਨੇ ਜੀ। ਜਿਹੜੇ ਪਿੰਡਾਂ ਦੇ ਵਿੱਚ ਪੋਸਟਰ ਲਾਏ ਗਏ ਨੇ ਵੀ ਯੁੱਧ ਨਸ਼ਿਆਂ ਵਿਰੁੱਧ, ਵੀ ਜੇ ਕੋਈ ਸਰਪੰਚ ਕਹਿੰਦਾ ਵੀ ਮੈਨੂੰ ਜਾਣਕਾਰੀ ਦਿਓ ਜੇ ਕਿਸੇ ਨੂੰ ਪਤਾ ਨਹੀਂ, ਕਿ ਪਿੰਡਾਂ ਦੇ ਸਰਪੰਚਾਂ ਨੂੰ ਪਤਾ ਨਹੀਂ ਵੀ ਪਿੰਡ 'ਚ ਕੌਣ nasha ਵੇਚ ਰਿਹਾ ਜੀ?
ਦੇਖੋ, ਇਹ ਕਈ ਚੀਜ਼ਾਂ ਹੁੰਦੀਆਂ ਨੇ, ਕਈ ਮਾਪਿਆਂ ਨੂੰ ਪਤਾ ਨਹੀਂ ਹੈ ਵੀ ਉਹਨਾਂ ਦੀ ਔਲਾਦ nasha ਕਰਦੀ ਹੈ, ਉਹ ਦੱਸਣ ਤੋਂ ਕਤਰਾਉਂਦੇ ਨੇ।
ਸਾਰਿਆਂ ਨੂੰ ਪਤਾ ਜੀ।
ਸੋ ਆ ਪਿੰਡਾਂ ਚ ਆਉਣ ਦਾ ਮਕਸਦ ਇਹੀ ਹੈ ਕਿ ਓਪਨ ਤੁਸੀਂ ਆਪਣੇ ਆਪ ਨੂੰ ਨਾ ਪੂਰਾ ਖੁੱਲ੍ਹਦਿਲੀ ਨਾਲ ਸਾਨੂੰ ਦੱਸੋ, ਜਿਹੜਾ ਨਸ਼ਾ ਕਰਦਾ ਉਹਦਾ ਵੀ ਇਲਾਜ ਕਰਾਈਏ, ਜਿਹੜਾ ਨਸ਼ਾ ਵੇਚਦਾ ਉਹ ਤੇ ਵੀ ਜਿਹੜੀ ਬਣਦੀ ਕਾਰਵਾਈ ਕਰੀਏ। ਦੇਖੋ, ਕਈ ਮਾਪੇ ਵੀ ਲੁਕੋ ਰੱਖਦੇ ਨੇਗੇ ਆਪਣੇ ਬੱਚੇ ਦਾ, ਇਹ ਲੁਕੋ ਰੱਖਣ ਦਾ ਸਮਾਂ ਨਹੀਂ ਹੈ, ਇਹ ਦੱਸਣ ਦਾ ਸਮਾਂ। ਅਸੀਂ ਤਾਂ ਕਹਿੰਦੇ ਵੀ ਗੁਪਤ ਰੱਖਾਂਗੇ ਸਾਰੀ ਗੱਲਬਾਤ, ਕਿਸੇ ਨੂੰ ਪਤਾ ਵੀ ਨਹੀਂ ਲੱਗੂਗਾ ਔਰ ਕਾਰਵਾਈ ਵੀ ਕਰਵਾਵਾਂਗੇ।
ਫਿਰ ਇਹ ਪੋਸਟਰ ਲਾਉਣ ਦਾ ਮਤਲਬ ਕੀ ਹੈ ਜੀ ਪਿੰਡਾਂ ਦੇ ਵਿੱਚ?
ਲੋਕਾਂ ਨੂੰ ਅਵੇਅਰ ਕਰਨ ਵਾਸਤੇ।
ਲੋਕ ਫਿਰ ਦੱਸਦੇ ਨੇ ਜਿਹੜੇ, ਜੇ ਦੱਸਦੇ ਵੀ ਨੇ, ਉਸ ਤੋਂ ਬਾਅਦ ਜਿਹੜੇ ਵੀ ਨਸ਼ਾ ਤਸਕਰ ਨੇ, ਹਾਂਜੀ
ਤੁਸੀਂ ਉਹ ਦੇਖਿਆ ਨਹੀਂ ਸਰਪੰਚ ਨੂੰ ਕਿਵੇਂ ਬੋਲਦਾ ਸੀ, ਇੱਕ ਕਹਿੰਦਾ ਵੀ ਹਾਂ ਵੇਚਾਂਗੇ, ਉਹਦੇ ਘੰਟੇ 'ਚ ਕਾਰਵਾਈ ਹੋ ਗਈ ਕਿ ਨਾ ਹੋ ਗਈ?
ਹਾਂ ਬੋਲਦਾ ਜੀ, ਹਾਂ,
ਇਸੇ ਕਰਕੇ ਇਹ ਤੁਹਾਨੂੰ ਨਹੀਂ ਪਤਾ ਲੱਗ ਰਿਹਾ, ਜਿਹੜੇ ਉੱਥੇ ਮੈਸੇਜ ਜਾ ਰਹੇ ਨੇ ਉਹਨਾਂ ਤੇ ਕਾਰਵਾਈ ਹੋ ਰਹੀ ਹੈ।
ਉਹਦੇ ਤੇ ਕਾਰਵਾਈ ਹੋ ਗਈ। ਹਾਂ
ਸਰ,
ਸਰ, ਇੱਕ ਵੱਡਾ, ਬਹੁਤ ਵੱਡਾ ਕੇਸ ਸਾਹਮਣੇ ਆਇਆ ਸੀ ਬਠਿੰਡੇ ਤੋਂ, ਫਿਰ ਅਮਨਦੀਪ ਕੌਰ ਦਾ, ਜਿਹੜੀ ਪੁਲਿਸ ਵਾਲੀ ਕੁੜੀ ਚੱਕੀ ਸੀ, ਉਹਦੇ ਤੇ ਕਾਰਵਾਈ ਹੋ ਕੇ ਵੀ ਉਹ ਉਹ ਕਾਹਤੋਂ
ਉਸ ਤੋਂ ਤਾਂ ਵੱਡਾ ਕੇਸ ਉੱਥੇ ਪਚਾਸੀ ਕਿਲੋ ਫੜੀ ਗਈ ਹੈ ਤਰਨਤਾਰਨ, ਪਚਾਸੀ ਕਿਲੋ ਫੜੀ ਗਈ, ਚਾਰ ਸੌ ਪੱਚੀ ਕਰੋੜ ਦਾ ਜਿਹੜੇ ਉਹਦੇ ਬਣਦਾ ਸੀਗਾ।
ਹਾਂ ਉਹ ਫੜੀ ਗਈ ਹੈ ਜੀ। ਹਾਂਜੀ ਹਾਂਜੀ, ਉਹ ਮਸ਼ੀਨ ਚ ਲੁਕੋਈ ਹੋਈ ਸੀ।
ਇਹ ਇਹ ਕਾਰਨ ਕੀ ਹੈ? ਕਿਉਂਕਿ ਸਰਕਾਰ ਇਸ ਪਾਸੇ ਵੱਲ ਪੂਰੇ ਜ਼ੋਰ ਨਾਲ ਲੱਗੀ। ਅਸੀਂ ਹਰ ਇੱਕ ਪਿੰਡ ਨੂੰ ਨਸ਼ਾ ਮੁਕਤ ਬਣਾਉਣਾ। ਤੁਹਾਡੇ ਤਾਂ ਹੱਥ 'ਚ ਬਹੁਤ ਹੈ, ਤੁਸੀਂ ਲੋਕਾਂ ਨੂੰ ਸਗੋਂ ਹੋਰ ਅਵੇਅਰ ਕਰੋ ਕਿ ਵੱਧ ਤੋਂ ਵੱਧ।
ਨਹੀਂ ਸਰ, ਪਲੀਜ਼ ਮੇਰਾ ਸਵਾਲ ਲੈ ਲਓ ਜੀ। ਇੱਕ ਸਵਾਲ ਇਹ ਹੈ ਵੀ ਉਹ ਕੁੜੀ ਦੇ ਸਾਰੇ ਐਡਾ ਵੱਡਾ ਕੇਸ ਸਾਹਮਣੇ ਆਇਆ, ਉਹ ਕੁੜੀ ਕਿਵੇਂ ਬਾਹਰ ਆ ਗਈ? ਸਾਰੇ ਲੋਕਾਂ ਦੇ ਮਨ 'ਚ ਸਵਾਲ ਹੈ, ਮੇਰਾ ਸਵਾਲ ਨਹੀਂ, ਪੂਰੀ ਜਨਤਾ ਦਾ ਸਵਾਲ।
ਨਹੀਂ, ਕੋਈ ਸਵਾਲ ਨਹੀਂ। ਇਹਦੀ ਇਹਦੀ ਕੁਛ ਰੇਸ਼ੋ ਹੁੰਦੀ ਆ ਵੀ ਜਿਹੜਾ ਇੰਨੇ ਗ੍ਰਾਮ ਤੱਕ ਫੜਿਆ ਗਿਆ ਉਹਦੀ ਇੰਨੇ ਚਿਰ 'ਚ ਜ਼ਮਾਨਤ ਹੋ ਜਾਂਦੀ ਆ, ਜਿਹੜਾ ਕੋਈ ਕਮਰਸ਼ੀਅਲ 'ਚ ਹੁੰਦਾ ਉਹਦੀ ਜ਼ਮਾਨਤ ਨੂੰ ਟਾਈਮ ਲੱਗਦਾ। ਉਹ ਕੋਈ ਇਹ ਨਹੀਂ ਹੈ ਕੋਈ ਸਿਫਾਰਸ਼ੀ ਜ਼ਮਾਨਤ ਹੋ ਗਈ ਜਾਂ ਕਿੱਦਾਂ, ਇਦਾਂ ਦਾ ਕੁਛ ਨਹੀਂ ਹੈ। ਸੋ ਇਹ ਕੁਆਂਟੀਟੀ ਹੈ, ਕੁਆਂਟੀਟੀ ਦੇ ਅਕੋਰਡਿੰਗ ਜਿਹੜੀ ਜ਼ਮਾਨਤ ਹੁੰਦੀ ਹੈ, ਹੋਰ ਕੁਛ ਨਹੀਂ ਹੈ।
ਸਰ, ਇੱਕ ਜਿਹੜਾ ਸ਼ੁਰੂ ਦੇ ਵਿੱਚ ਆਪਣੇ ਜਦੋਂ ਮੰਤਰੀ ਸਾਹਿਬ ਲਾ ਲਓ ਭਗਵੰਤ ਮਾਨ ਜੀ ਜਦੋਂ ਸਟੇਜਾਂ ਤੋਂ ਬੋਲਦੇ ਹੁੰਦੇ ਸੀ ਵੀ ਆਪਾਂ ਲੋਕਾਂ ਦੇ ਜਵਾਕਾਂ ਦੇ ਹੱਥਾਂ 'ਚੋਂ ਟੀਕੇ ਛਡਾ ਕੇ ਆਪਾਂ ਉਹਨਾਂ ਦੇ ਹੱਥਾਂ 'ਚ ਟੀਫਨ ਫੜਾਉਣੇ ਆ, ਆਪਣੇ ਏਰੀਏ 'ਚ ਕੋਈ ਵੀ ਮੈਂ ਹਾਲੇ ਤੱਕ ਇਹੋ ਜਿਹਾ ਬੱਚਾ ਨਹੀਂ ਦੇਖਿਆ ਜਿਹੜਾ ਨਸ਼ਾ ਛੱਡ ਕੇ ਟੀਫਨ ਫੜਿਆ ਹੋਵੇ ਹੱਥ 'ਚ।
ਨਹੀਂ, ਹੁਣ ਤੁਸੀਂ ਨਸ਼ੇ ਹੀ ਕਰਵਾਉਣਾ ਚਾਹੁੰਦੇ ਹੋ ਬੱਚਿਆਂ ਨੂੰ?
ਨਹੀਂ, ਜਿਹੜੇ ਨੇ ਨਸ਼ਾ ਛੱਡਿਆ ਜੀ ਉਹਦਾ ਉਹਦੇ ਫੜਾਉਣ, ਉਹਦੇ ਹੱਥ 'ਚ ਟੀਫਨ ਫੜਾਉਣ ਦੀ ਗੱਲ ਅਲੱਗ ਰਹੀ, ਨਸ਼ਾ ਛੱਡਣ ਵਾਲਾ ਵੀ ਦੱਸ ਦਿਓ ਜੀ, ਸਾਡੇ ਪਿੰਡ ਤਾਂ ਕੋਈ ਨਹੀਂ ਹੈਗਾ ਜੀ।
ਨਹੀਂ ਨਹੀਂ, ਮੈਨੂੰ ਇੱਕ ਚੀਜ਼, ਤੁਸੀਂ ਕੀ ਕਹਿੰਦੇ ਵੀ ਆਪਾਂ ਨੂੰ ਇਹ ਅਸੀਂ ਛੱਡ ਦਈਏ, ਅਸੀਂ ਵੀ ਨਸ਼ਾ ਨਾ ਰੋਕੀਏ, ਪਿੰਡਾਂ 'ਚ ਨਾ ਆਈਏ?
ਨਹੀਂ ਸਰ, ਜਿਹੜੇ ਜਿਹੜੇ ਨਸ਼ੇ ਤੁਸੀਂ ਰੋਕ ਰਹੇ ਹੋ, ਉਹ ਨਸ਼ਾ ਰੋਕ ਕੇ ਆਪਾਂ ਉਹਦੇ ਜਿਹੜੀਆਂ ਆਪਾਂ ਨੇ ਗੱਲਾਂ ਕਹੀਆਂ ਨੇ ਉਹਨਾਂ ਤੇ ਵੀ ਆਪਾਂ ਇੱਕ ਰਿਜ਼ਲਟ ਤਾਂ ਦਿਖਾਈਏ ਨਾ ਉਹਨਾਂ ਦਾ ਜੀ।
ਨਹੀਂ, ਹੁਣ ਇਸੇ ਕਰਕੇ ਤਾਂ ਇਸ ਪਾਸੇ ਵੱਲ ਤੁਰੇ ਹੋਏ ਆ ਵੀ ਜਿਹੜੇ ਬੱਚੇ ਸਾਡੇ ਲਵੇ ਆਉਣਗੇ ਉਹਨਾਂ ਦਾ ਇਲਾਜ ਕਰਾਵਾਂਗੇ, ਰਿਜ਼ਲਟ ਉਦੋਂ ਹੀ ਦੱਸਾਂਗੇ।
ਪ੍ਰੈਕਟੀਕਲ ਰਿਜ਼ਲਟ ਸਾਡੇ ਏਰੀਏ 'ਚ ਰਿਜ਼ਲਟ ਦੱਸੋ ਜੀ ਮੈਨੂੰ ਕੀ।
ਪ੍ਰੈਕਟੀਕਲ ਰਿਜ਼ਲਟ ਹੈਗਾ, ਇੱਥੇ ਦਾ ਕਲਾਰਾਂ ਦਾ ਮੁੰਡਾ ਹੈਗਾ ਜਿਹਨੇ ਛੱਡ ਜਿਹਨੇ ਦਸ ਸਾਲ ਨਸ਼ਾ ਕੀਤਾ ਔਰ ਉਹ ਅੱਜ ਆਪਦੀ ਵਧੀਆ ਜ਼ਿੰਦਗੀ ਬਤੀਤ ਕਰ ਰਿਹਾ।
ਹਾਂਜੀ, ਕਲਾਰਾਂ ਦੇ ਮੁੰਡੇ ਨੇ ਚਲੋ ਛੱਡਤਾ ਹੋਣਾ, ਬਹੁਤ ਵਧੀਆ ਗੱਲ ਹੈ ਜੀ। ਸਾਡੇ ਪਿੰਡ 'ਚ ਵੀ ਨਸ਼ਾ ਵਿਕ ਰਿਹਾ ਜੀ, ਤੁਹਾਨੂੰ ਵੀ ਪਤਾ ਸ਼ਾਇਦ ਨਹੀਂ ਹੋਵੇ ਸਾਡੇ।
ਨਹੀਂ, ਤੁਹਾਨੂੰ ਨਹੀਂ, ਮੈਂ ਮੈਂ ਬੇਨਤੀ ਕਰਦਾ, ਤੁਸੀਂ ਪ੍ਰੈਸ ਤੋਂ ਤੁਸੀਂ ਕੋਸ਼ਿਸ਼ ਕੀਤੀ ਹੈ ਦੱਸਣ ਦੀ ਕਿ ਹਾਂ ਸਾਡੇ ਪਿੰਡ ਫਲਾਣਾ ਨਸ਼ਾ ਵੇਚਦਾ, ਉਹ ਤੇ ਕਾਰਵਾਈ ਕਰੋ?
ਹਾਂਜੀ ਹਾਂਜੀ, ਕੀ ਪਤਾ ਮੈਂ ਕੀਤੀ, ਮੈਂ ਮੰਤਰੀ ਸਾਹਿਬ ਤੁਹਾਡੇ ਨਾਲ ਨਾ ਗੱਲ ਹੋਈ ਹੋਵੇ, ਕੀ ਪਤਾ ਮੈਂ ਮੈਂ ਕੀਤੀ ਹੋਵੇ ਜੀ
ਤੁਸੀਂ ਨਹੀਂ, ਤੁਸੀਂ ਨਹੀਂ, ਕਿਉਂ ਨਹੀਂ ਮੇਰੇ ਨਾਲ ਨਹੀਂ ਜੇ ਨਹੀਂ, ਮੇਰੀ ਕੰਪਲੀਟ ਕਰ ਲਓ, let me come. ਤੁਸੀਂ ਜੇ ਕਿਸੇ ਨੂੰ ਕਿਹਾ, ਜੇ ਕਾਰਵਾਈ ਨਹੀਂ ਹੋਈ, ਤੁਸੀਂ ਮੈਨੂੰ ਦੱਸਿਆ?
ਤੁਹਾਡੇ ਤੱਕ। ਮੇਰੀ ਗੱਲ ਸੁਣੋ ਮੰਤਰੀ ਸਾਹਿਬ, ਮੈਂ ਥੋੜੀ ਪਲੀਜ਼।
ਨਹੀਂ ਨਹੀਂ, ਹੈ ਨਹੀਂ। ਆ ਤੇਰਾ ਅੱਜ ਵੀ ਨੰਬਰ ਮੇਰੇ ਲਈ ਫੀਡ ਹੈ ਭਰਾ, ਸਮਝ ਗੱਲ, ਤੇਰਾ ਫਰਜ਼ ਬਣਦਾ, ਤੈਨੂੰ ਲੱਗਿਆ ਨਹੀਂ ਕਾਰਵਾਈ ਹੋਈ, ਤੁਹਾਡੇ ਮੈਂ ਜਦੋਂ ਫੋਨ ਕਰੋ ਜਾਂ ਕਾਰਵਾਈ ਨਹੀਂ ਹੋਇਆ ਦੱਸਿਆ।
ਹਾਂਜੀ, ਸ਼ੁਕਰੀਆ ਜੀ। ਹਾਂ ਹਾਂ ਹਾਂਜੀ
ਇਦਾਂ ਜੇ ਆਪਾਂ ਸੋਸ਼ਲ ਮੀਡੀਆ ਤੇ ਹੋ ਕੇ ਜੇ ਆਪਾਂ ਇਦਾਂ ਕਰਾਂ, ਮੈਨੂੰ ਲੱਗਦਾ ਚੰਗੀ
ਸਰ, ਸਰ ਰੌਲਾ ਥੋੜਾ ਜਿਹਾ ਪਤਾ ਕੀ ਹੈ ਜੀ, ਅਸਲ ਦੇ ਵਿੱਚ ਸਾਰੇ ਬੰਦੇ, ਮੈਂ ਵੀ ਘਰ ਪਰਿਵਾਰ ਵਾਲਾ, ਸਾਰੇ ਘਰ ਪਰਿਵਾਰ ਵਾਲੇ ਇਸ ਗੱਲੋਂ ਡਰਦੇ ਆ ਵੀ ਬਿੱਲੀ ਦੇ ਗਲ ਘੰਟੀ ਕੌਣ ਬੰਨੇ, ਸਿੱਧੀ ਗੱਲ ਹੈ ਜੀ।
ਇੱਥੋਂ ਡਰਦੇ ਆ। ਨਹੀਂ, ਸਾਡੇ ਕੀ ਗੱਲ, ਮੇਰਾ ਮੇਰਾ ਨਹੀਂ ਘਰ ਹੈ, ਮੇਰੀ ਔਲਾਦ ਨਹੀਂ, ਮੇਰੇ ਪੁੱਤਰ ਧੀਆਂ, ਮੇਰੇ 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 ਭੈਣ ਭਰਾ ਨਹੀਂ ਹਨ, ਮੈਨੂੰ ਨਹੀਂ ਡਰ ਲੱਗਦਾ? ਮੈਨੂੰ ਮੈਨੂੰ ਮੈਂ ਨਹੀਂ ਆਉਂਦਾ ਲੈ ਕੇ ਮਰਦੇ ਦਾ ਤਾਂ ਕੋਈ।
ਸਰ, ਤੁਸੀਂ ਇੱਕ ਅਹੁਦੇ ਤੋਂ, ਤੁਸੀਂ ਇੱਕ ਅਹੁਦੇ ਤੇ ਬੈਠੇ ਹੋ, ਅਸੀਂ ਆਮ ਬੰਦੇ ਆ ਜੀ।
ਚੱਕਰ ਨਹੀਂ।
ਅਸੀਂ ਅਸੀਂ ਤੁਹਾਡੇ ਦੇ ਕੋਲ ਤੁਹਾਡੇ ਦੇ
ਨਹੀਂ, ਇਹਦਾ ਮਤਲਬ ਹੈ ਜਿਹੜਾ ਅਹੁਦੇ ਤੇ ਆ ਉਹ ਨਸ਼ੇ ਖਿਲਾਫ ਚੱਲੇ, ਜਿੱਦਣ ਵੀ ਅਹੁਦਾ ਨਹੀਂ ਹੈ ਉਹ ਆਪਦਾ ਐਂ ਬੈਠਾ ਦੇਖੀ ਜਾਵੇ ਵੀ ਇਹ ਨਸ਼ਾ ਕਰ ਰਿਹਾ, ਏਦਾਂ ਨਹੀਂ।
ਸਰ ਤੁਸੀਂ
ਜਿੰਨੇ ਜਿੰਨੀ ਜ਼ਿੰਮੇਵਾਰੀ ਤੁਹਾਡੀ ਹੈ, ਤੁਹਾਡੀ ਸਭ ਤੋਂ ਜ਼ਿਆਦਾ ਜ਼ਿੰਮੇਵਾਰੀ ਹੈ, ਤੁਸੀਂ ਆਪਣੀ ਜ਼ਿੰਮੇਵਾਰੀ ਇਹਦਾ ਮਤਲਬ ਸਹੀ ਤਰੀਕੇ ਨਾਲ ਨਹੀਂ ਨਿਭਾ ਰਹੇ।
ਅਸੀਂ
ਜਿਹੜਾ ਮੀਡੀਆ ਇਹ ਚੌਥਾ ਥੰਮ ਹੈ, ਤੁਸੀਂ ਕੀ ਸਾਬਤ ਕੀਤਾ? ਤੁਸੀਂ ਤੁਸੀਂ ਤਾਂ ਕੀਤੇ ਨਹੀਂ ਇਸ ਪਾਸੇ ਵੱਲ, ਤੁਸੀਂ ਤਾਂ ਆਏ ਹੀ ਨਹੀਂ ਹੈਗੇ।
ਸਰ ਪਲੀਜ਼ ਬੇਨਤੀ ਆ, ਤੁਸੀਂ ਆਪਣੇ ਦਫ਼ਤਰ 'ਚ ਇੱਕ ਵਾਰੀ ਪਤਾ ਕਰਿਓ ਜੀ। ਮੈਂ ਬਹੁਤ ਵਾਰੀ ਸ਼ਿਕਾਇਤ ਕਰ ਚੁੱਕਿਆ ਅਸਲ ਦੇ ਵਿੱਚ, ਪਰ ਉਹਦੇ ਤੇ ਕਾਰਵਾਈ ਨਹੀਂ ਹੋਈ।
ਮੇਰਾ ਨੰਬਰ ਹੈਗਾ ਕਿ ਨਹੀਂ ਤੁਹਾਡੇ ਲਈ?
ਹੈਗਾ ਜੀ ਨੰਬਰ ਤੁਹਾਡਾ।
ਕਿਉਂ ਨਹੀਂ ਕੀਤੀ ਮੈਨੂੰ ਕਾਲ?
ਤੁਹਾਨੂੰ ਕਾਲ ਸਰ ਕਰੀਏ, ਤੁਸੀਂ ਹੋਰ ਕੰਮਾਂ 'ਚ ਬਿਜ਼ੀ ਹੁੰਦੇ ਹੋ ਜੀ।
ਨਹੀਂ ਕੋਈ, ਮੈਂ ਲੱਖ ਬਿਜੀ ਆ, ਮੈਨੂੰ ਕਾਲ ਕਰੋ, ਜੇ ਨਹੀਂ ਚੱਕਿਆ ਮੈਂ ਦੁਬਾਰਾ ਬੈਕ ਕਾਲ ਕਰੂੰਗਾ।
ਠੀਕ। ਮੇਰੇ ਤੋਂ ਇੱਕ ਇੱਕ ਥੋੜੀ
ਐਦਾਂ ਐਦਾਂ ਗੋਂਗਲੂਆਂ ਤੋਂ ਮਿੱਟੀ ਝਾੜ ਕੇ ਮੈਂ ਜਾਣ ਕੋਈ ਨਹੀਂ ਦੇਣਾ।
ਹਾਂ ਜੀ,
ਸੋ ਆਪਣੀ ਜ਼ਿੰਮੇਵਾਰੀ ਨੂੰ ਪੂਰੇ ਸਲੀਕੇ ਨਾਲ ਨਿਭਾਉਣ ਦੀ ਕੋਸ਼ਿਸ਼ ਕਰੋ। ਤੁਹਾਡੀ ਜ਼ਿੰਮੇਵਾਰੀ ਇਹਨਾਂ ਨਾਲੋਂ ਜ਼ਿਆਦਾ ਜ਼ਿੰਮੇਵਾਰੀ ਤੁਹਾਡੀ ਬਣਦੀ ਹੈ, ਕਿਉਂਕਿ ਤੁਹਾਨੂੰ ਲੱਗਦਾ ਹੈ ਫਲਾਣਾ ਨਸ਼ਾ ਵੇਚਦਾ, ਇਹ ਤੁਸੀਂ ਉੱਥੇ ਕਿਉਂ ਨਹੀਂ ਦਿਖਾਉਂਦੇ ਕਿ ਆਹ ਦੇਖੋ ਜੀ ਨਸ਼ਾ ਵੇਚ ਰਿਹਾ, ਸਮਝੋ ਗੱਲ ਨੂੰ, ਉਹ ਤੇ ਕਾਰਵਾਈ ਹੋਊਗੀ।
ਹੋਰ ਵੀ ਹਾਂ ਜੀ। ਹੂੰ
ਜੇ ਤੁਸੀਂ ਦੁਬਕ ਕੇ ਬੈਠ ਜਾਓਗੇ, ਗੱਲ ਨਹੀਂ ਚੱਲਣੀ।
ਜਿਹੜੇ ਬੰਦੇ ਫੜੇ ਜਾਂਦੇ ਨੇ ਮੁੜ ਕੇ ਛੁੱਟ ਕੇ ਹੋ ਜਾਂਦੇ ਨੇ ਜੀ ਫਿਰ।
ਦੇਖੋ, ਮੈਂ ਪਹਿਲਾਂ ਹੀ ਕਿਹਾ ਤੁਹਾਨੂੰ, ਉਹ ਇੱਕ ਕੁਆਂਟੀਟੀ ਹੈ, ਕੁਆਂਟੀਟੀ ਜਿਹੜੀ ਵੱਡੀ ਕੁਆਂਟੀਟੀ ਚ ਫੜਿਆ ਜਾਊ ਉਹਦੀ ਜ਼ਮਾਨਤ ਲੇਟ ਹੋਊ।
ਹੂੰ ਰੌਲਾ ਹੀ ਹੈ ਸਰ, ਪਤਾ ਕੀ ਹੈ, ਮੈਂ ਮੈਂ ਥੋੜੀ ਮੇਰੀ ਗੱਲ ਬੇਨਤੀ ਮਨਜ਼ੂਰ ਕਰਿਓ। ਜਿਵੇਂ ਹੁਣ ਮੇਰੇ ਵਰਗੇ ਨੇ ਲਾ ਲਓ ਕਿਸੇ ਨੇ ਸ਼ਿਕਾਇਤ ਕਰਤੀ, ਬੰਦਾ ਫੜਿਆ ਗਿਆ, ਉਸ ਤੋਂ ਬਾਅਦ ਆ ਬਾਹਰ ਆ ਗਿਆ, ਅਗਲਾ ਧਮਕੀਆਂ ਦੇਣ ਲੱਗ ਜਾਂਦੀ, ਫਿਰ ਉਹੀ ਗੱਲ ਆ ਗਈ ਮੁੜ ਕੇ।
ਫਿਰ ਮੈਂ ਤਾਂ ਘਰੋਂ ਨਿਕਲ ਹੀ ਨਾ, ਮੈਨੂੰ ਤਾਂ ਦੁਨੀਆ ਧਮਕੀਆਂ ਦੇਣ ਵਾਲੀ ਆ, ਮੈਂ ਤਾਂ ਕਦੇ ਕੋਈ ਘੇਰ ਲੈਂਦਾ, ਕਦੇ ਕੋਈ ਘੇਰ ਲੈਂਦਾ, ਏਦਾਂ ਨਹੀਂ ਚੱਲਣੀ।
ਸਰ ਤੁਸੀਂ
ਮੈਂ ਇੱਥੇ ਹੀ ਰਹਿਣਾ, ਮੈਨੂੰ ਹਜ਼ਾਰ ਬੰਦਾ ਘੇਰੇ, ਪੰਜ ਸੌ ਘੇਰੇ, ਦੋ ਸੌ ਘੇਰੇ, ਇਹ ਜੰਗ ਲਗਾਤਾਰ ਜਾਰੀ ਰਹਿਣੀ ਆ, ਚਾਹੇ ਮੇਰੇ ਕੋਈ ਗੋਲੀ ਵੀ ਮਾਰ ਜੇ, ਪਰ ਨਸ਼ਾ ਖਿਲਾਫ ਜੰਗ ਜਾਰੀ ਰਹਿਣੀ।
ਇੱਕ ਇੱਕ ਥੋੜੇ ਥੋੜੇ ਦੋ ਕੁ ਸਵਾਲ ਹੋਰ ਨੇ ਜੀ।
ਹਾਂਜੀ,
ਜਿਹੜੇ ਪਿੰਡਾਂ ਦੇ ਵਿੱਚ ਪੋਸਟਰ ਲਾਏ ਗਏ ਨੇ ਵੀ ਯੁੱਧ ਨਸ਼ਿਆਂ ਵਿਰੁੱਧ, ਵੀ ਜੇ ਕੋਈ ਸਰਪੰਚ ਕਹਿੰਦਾ ਵੀ ਮੈਨੂੰ ਜਾਣਕਾਰੀ ਦਿਓ ਜੇ ਕਿਸੇ ਨੂੰ ਪਤਾ ਨਹੀਂ, ਕਿ ਪਿੰਡਾਂ ਦੇ ਸਰਪੰਚਾਂ ਨੂੰ ਪਤਾ ਨਹੀਂ ਵੀ ਪਿੰਡ 'ਚ ਕੌਣ ਨਸ਼ਾ ਵੇਚ ਰਿਹਾ ਜੀ?
ਦੇਖੋ ਇਹ ਕਈ ਚੀਜ਼ਾਂ ਹੁੰਦੀਆਂ ਨੇ, ਕਈ ਮਾਪਿਆਂ ਨੂੰ ਪਤਾ ਨਹੀਂ ਹੈ ਵੀ ਉਹਨਾਂ ਦੀ ਔਲਾਦ ਨਸ਼ਾ ਕਰਦੀ ਹੈ, ਉਹ ਦੱਸਣ ਤੋਂ ਕਤਰਾਉਂਦੇ ਨੇ।
ਸਾਰਿਆਂ ਨੂੰ ਪਤਾ ਹੀ।
ਸੋ ਆ ਪਿੰਡਾਂ ਚ ਆਉਣ ਦਾ ਮਕਸਦ ਇਹੀ ਹੈ ਕਿ ਓਪਨ ਤੁਸੀਂ ਆਪਣੇ ਆਪ ਨੂੰ ਨਾ ਪੂਰਾ ਖੁੱਲ੍ਹਦਿਲੀ ਨਾਲ ਸਾਨੂੰ ਦੱਸੋ, ਜਿਹੜਾ ਨਸ਼ਾ ਕਰਦਾ ਉਹਦਾ ਵੀ ਇਲਾਜ ਕਰਾਈਏ, ਜਿਹੜਾ ਨਸ਼ਾ ਵੇਚਦਾ ਉਹ ਤੇ ਵੀ ਜਿਹੜੀ ਬਣਦੀ ਕਾਰਵਾਈ ਕਰੀਏ।
ਹੂੰ
ਦੇਖੋ, ਕਈ ਮਾਪੇ ਵੀ ਲੁਕੋ ਰੱਖਦੇ ਨੇਗੇ ਆਪਣੇ ਬੱਚੇ ਦਾ, ਇਹ ਲੁਕੋ ਰੱਖਣ ਦਾ ਸਮਾਂ ਨਹੀਂ ਹੈ, ਇਹ ਦੱਸਣ ਦਾ ਸਮਾਂ। ਅਸੀਂ ਤਾਂ ਕਹਿੰਦੇ ਵੀ ਗੁਪਤ ਰੱਖਾਂਗੇ ਸਾਰੀ ਗੱਲਬਾਤ, ਕਿਸੇ ਨੂੰ ਪਤਾ ਵੀ ਨਹੀਂ ਲੱਗੂਗਾ, ਔਰ ਕਾਰਵਾਈ ਵੀ ਕਰਵਾਵਾਂਗੇ ਲੋਕਾਂ ਨੂੰ ਅਵੇਅਰ ਕਰਨ ਵਾਸਤੇ।
ਫਿਰ ਇਹ ਪੋਸਟਰ ਲਾਉਣ ਦਾ ਮਤਲਬ ਕੀ ਹੈ ਜੀ ਪਿੰਡਾਂ ਦੇ ਵਿੱਚ? ਲੋਕ ਫਿਰ ਦੱਸਦੇ ਨੇ, ਜਿਹੜੇ ਜੇ ਦੱਸਦੇ ਵੀ ਨੇ, ਉਸ ਤੋਂ ਬਾਅਦ ਜਿਹੜੇ ਵੀ ਨਸ਼ਾ ਤਸਕਰ ਨੇ, ਹਾਂ ਜੀ
ਤੁਸੀਂ ਉਹ ਦੇਖਿਆ ਨਹੀਂ ਸਰਪੰਚ ਨੂੰ ਕਿਵੇਂ ਬੋਲਦਾ ਸੀ, ਇੱਕ ਕਹਿੰਦਾ ਵੀ ਹਾਂ ਵੇਚਾਂਗੇ, ਉਹਦੇ ਘੰਟੇ 'ਚ ਕਾਰਵਾਈ ਹੋ ਗਈ ਕਿ ਨਾ ਹੋ ਗਈ?
ਹਾਂ ਬੋਲਦਾ ਜੀ, ਹਾਂ
ਇਸੇ ਕਰਕੇ ਇਹ ਤੁਹਾਨੂੰ ਨਹੀਂ ਪਤਾ ਲੱਗ ਰਿਹਾ, ਜਿਹੜੇ ਉੱਥੇ ਮੈਸੇਜ ਜਾ ਰਹੇ ਨੇ ਉਹਨਾਂ ਤੇ ਕਾਰਵਾਈ ਹੋ ਰਹੀ ਹੈ।
ਉਹਦੇ ਤੇ ਕਾਰਵਾਈ ਹੋ ਗਈ। ਹਾਂ
ਸਰ
ਸਰ, ਇੱਕ ਵੱਡਾ ਬਹੁਤ ਵੱਡਾ ਕੇਸ ਸਾਹਮਣੇ ਆਇਆ ਸੀ ਬਠਿੰਡੇ ਤੋਂ, ਫਿਰ ਅਮਨਦੀਪ ਕੌਰ ਦਾ, ਜਿਹੜੀ ਪੁਲਿਸ ਵਾਲੀ ਕੁੜੀ ਚੱਕੀ ਸੀ, ਉਹਦੇ ਤੇ ਕਾਰਵਾਈ ਹੋ ਕੇ ਵੀ ਉਹ ਉਹ ਕਾਹਤੋਂ
ਤੋਂ ਤਾਂ ਵੱਡਾ ਕੇਸ ਉੱਥੇ ਪਚਾਸੀ ਕਿਲੋ ਫੜੀ ਗਈ ਹੈ ਤਰਨਤਾਰਨ, ਪਚਾਸੀ ਕਿਲੋ ਫੜੀ ਗਈ, ਚਾਰ ਸੌ ਪੱਚੀ ਕਰੋੜ ਦਾ ਜਿਹੜੇ ਉਹਦੇ ਬਣਦਾ ਸੀਗਾ।
ਹਾਂ ਉਹ ਫੜੀ ਗਈ ਹੈ ਜੀ। ਹਾਂਜੀ ਹਾਂਜੀ, ਉਹ ਮਸ਼ੀਨ ਚ ਲੁਕੋਈ ਹੋਈ ਸੀ
ਇਹ ਇਹ ਕਾਰਨ ਕੀ ਹੈ? ਕਿਉਂਕਿ ਸਰਕਾਰ ਇਸ ਪਾਸੇ ਵੱਲ ਪੂਰੇ ਜ਼ੋਰ ਨਾਲ ਲੱਗੀ ਹੈ।
ਅਸੀਂ ਹਰ ਇੱਕ ਪਿੰਡ ਨੂੰ ਨਸ਼ਾ ਮੁਕਤ ਬਣਾਉਣ, ਤੁਹਾਡੇ ਤਾਂ ਹੱਥ 'ਚ ਬਹੁਤ ਹੈ, ਤੁਸੀਂ ਲੋਕਾਂ ਨੂੰ ਸਗੋਂ ਹੋਰ ਅਵੇਅਰ ਕਰੋ ਕਿ ਵੱਧ ਤੋਂ ਵੱਧ।
ਨਹੀਂ ਸਰ, ਪਲੀਜ਼ ਮੇਰਾ ਸਵਾਲ ਲੈ ਲਓ ਜੀ। ਇੱਕ ਸਵਾਲ ਇਹ ਹੈ ਵੀ ਉਹ ਕੁੜੀ ਦੇ ਸਾਰੇ ਐਡਾ ਵੱਡਾ ਕੇਸ ਸਾਹਮਣੇ ਆਇਆ, ਉਹ ਕੁੜੀ ਕਿਵੇਂ ਬਾਹਰ ਆ ਗਈ? ਸਾਰੇ ਲੋਕਾਂ ਦੇ ਮਨ 'ਚ ਸਵਾਲ ਹੈ, ਮੇਰਾ ਸਵਾਲ ਨਹੀਂ, ਪੂਰੀ ਜਨਤਾ ਦਾ ਸਵਾਲ।
ਨਹੀਂ, ਕੋਈ ਸਵਾਲ ਨਹੀਂ। ਇਹਦੀ ਇਹਦੀ ਕੁਛ ਰੇਸ਼ੋ ਹੁੰਦੀ ਆ ਵੀ ਜਿਹੜਾ ਇੰਨੇ ਗ੍ਰਾਮ ਤੱਕ ਫੜਿਆ ਗਿਆ ਉਹਦੀ ਇੰਨੇ ਚਿਰ 'ਚ ਜ਼ਮਾਨਤ ਹੋ ਜਾਂਦੀ ਆ, ਜਿਹੜਾ ਕੋਈ ਕਮਰਸ਼ੀਅਲ 'ਚ ਹੁੰਦਾ ਉਹਦੀ ਜ਼ਮਾਨਤ ਨੂੰ ਟਾਈਮ ਲੱਗਦਾ। ਉਹ ਕੋਈ ਇਹ ਨਹੀਂ ਹੈ ਕੋਈ ਸਿਫਾਰਸ਼ੀ ਜ਼ਮਾਨਤ ਹੋ ਗਈ ਜਾਂ ਕਿੱਦਾਂ, ਇਦਾਂ ਦਾ ਕੁਛ ਨਹੀਂ ਹੈ। ਸੋ ਇਹ ਕੁਆਂਟੀਟੀ ਹੈ, ਕੁਆਂਟੀਟੀ ਦੇ ਅਕੋਰਡਿੰਗ ਜਿਹੜੀ ਜ਼ਮਾਨਤ ਹੁੰਦੀ ਹੈ, ਹੋਰ ਕੁਛ ਨਹੀਂ ਹੈ।
ਸਰ, ਇੱਕ ਜਿਹੜਾ ਸ਼ੁਰੂ ਦੇ ਵਿੱਚ ਆਪਣੇ ਜਦੋਂ ਮੰਤਰੀ ਸਾਹਿਬ ਲਾ ਲਓ ਭਗਵੰਤ ਮਾਨ ਜੀ ਜਦੋਂ ਸਟੇਜਾਂ ਤੋਂ ਬੋਲਦੇ ਹੁੰਦੇ ਸੀ ਵੀ ਆਪਾਂ ਲੋਕਾਂ ਦੇ ਜਵਾਕਾਂ ਦੇ ਹੱਥਾਂ 'ਚੋਂ ਟੀਕੇ ਛਡਾ ਕੇ ਆਪਾਂ ਉਹਨਾਂ ਦੇ ਹੱਥਾਂ 'ਚ ਟੀਫਨ ਫੜਾਉਣੇ ਆ, ਆਪਣੇ ਏਰੀਏ 'ਚ ਕੋਈ ਵੀ ਮੈਂ ਹਲੇ ਤੱਕ ਇਹੋ ਜਿਹਾ ਬੱਚਾ ਨਹੀਂ ਦੇਖਿਆ ਜਿਹੜਾ ਨਸ਼ਾ ਛੱਡ ਕੇ ਟੀਫਨ ਫੜਿਆ ਹੋਵੇ ਹੱਥ 'ਚ।
ਨਹੀਂ, ਹੁਣ ਤੁਸੀਂ ਨਸ਼ੇ ਹੀ ਕਰਵਾਉਣਾ ਚਾਹੁੰਦੇ ਹੋ ਬੱਚਿਆਂ ਨੂੰ?
ਨਹੀਂ, ਜਿਹੜੇ ਨੇ ਨਸ਼ਾ ਛੱਡਿਆ ਜੀ ਉਹਦਾ ਉਹਦੇ ਫੜਾਉ, ਉਹਦੇ ਹੱਥ 'ਚ ਟੀਫਨ ਫੜਾਉਣ ਦੀ ਗੱਲ ਅਲੱਗ ਰਹੀ, ਨਸ਼ਾ ਛੱਡਣ ਵਾਲਾ ਵੀ ਦੱਸ ਦਿਓ ਜੀ, ਸਾਡੇ ਪਿੰਡ ਤਾਂ ਕੋਈ ਨਹੀਂ ਹੈਗਾ ਜੀ।
ਨਹੀਂ ਨਹੀਂ, ਮੈਨੂੰ ਇੱਕ ਚੀਜ਼, ਤੁਸੀਂ ਕੀ ਕਹਿੰਦੇ ਵੀ ਆਪਾਂ ਨੂੰ ਇਹ ਅਸੀਂ ਛੱਡ ਦਈਏ, ਅਸੀਂ ਵੀ ਨਸ਼ਾ ਨਾ ਰੋਕੀਏ, ਪਿੰਡਾਂ 'ਚ ਨਾ ਆਈਏ?
ਨਹੀਂ ਸਰ, ਜਿਹੜੇ ਜਿਹੜੇ ਨਸ਼ੇ ਤੁਸੀਂ ਰੋਕ ਰਹੇ ਹੋ, ਉਹ ਨਸ਼ਾ ਰੋਕ ਕੇ ਆਪਾਂ ਉਹਦੇ ਜਿਹੜੀਆਂ ਆਪਾਂ ਨੇ ਗੱਲਾਂ ਕਹੀਆਂ ਨੇ ਉਹਨਾਂ ਤੇ ਵੀ ਆਪਾਂ ਇੱਕ ਰਿਜ਼ਲਟ ਤਾਂ ਦਿਖਾਈਏ ਨਾ ਉਹਨਾਂ ਦਾ ਜੀ।
ਨਹੀਂ, ਹੁਣ ਇਸੇ ਕਰਕੇ ਤਾਂ ਇਸ ਪਾਸੇ ਵੱਲ ਤੁਰੇ ਹੋਏ ਆ ਵੀ ਜਿਹੜੇ ਬੱਚੇ ਸਾਡੇ ਲਵੇ ਆਉਣਗੇ ਉਹਨਾਂ ਦਾ ਇਲਾਜ ਕਰਾਵਾਂਗੇ, ਰਿਜ਼ਲਟ ਉਦੋਂ ਹੀ ਦੱਸਾਂਗੇ।
ਪ੍ਰੈਕਟੀਕਲ ਰਿਜ਼ਲਟ ਸਾਡੇ ਏਰੀਏ 'ਚ ਰਿਜ਼ਲਟ ਦੱਸੋ ਜੀ ਮੈਨੂੰ ਕੋਈ।
ਪ੍ਰੈਕਟੀਕਲ ਰਿਜ਼ਲਟ ਹੈਗਾ, ਦਾ ਕਲਾਰਾਂ ਦਾ ਮੁੰਡਾ ਹੈਗਾ ਜਿਹਨੇ ਛੱਡ ਜਿਹਨੇ ਦਸ ਸਾਲ ਨਸ਼ਾ ਕੀਤਾ ਔਰ ਉਹ ਅੱਜ ਆਪਦੀ ਵਧੀਆ ਜ਼ਿੰਦਗੀ ਬਤੀਤ ਕਰ ਰਿਹਾ।
ਹਾਂਜੀ, ਕਲਾਰਾਂ ਦੇ ਮੁੰਡੇ ਨੇ ਚਲੋ ਛੱਡਤਾ ਹੋਣਾ, ਬਹੁਤ ਵਧੀਆ ਗੱਲ ਹੈ ਜੀ। ਸਾਡੇ ਪਿੰਡ 'ਚ ਵੀ ਨਸ਼ਾ ਵਿਕ ਰਿਹਾ ਜੀ, ਤੁਹਾਨੂੰ ਵੀ ਪਤਾ ਸ਼ਾਇਦ ਨਹੀਂ ਹੋਵੇ ਸਾਡੇ।
ਨਹੀਂ, ਤੁਹਾਨੂੰ ਨਹੀਂ, ਮੈਂ ਮੈਂ ਬੇਨਤੀ ਕਰਦਾ, ਤੁਸੀਂ ਪ੍ਰੈਸ ਤੋਂ ਤੁਸੀਂ ਕੋਸ਼ਿਸ਼ ਕੀਤੀ ਹੈ ਦੱਸਣ ਦੀ ਕਿ ਹਾਂ ਸਾਡੇ ਪਿੰਡ ਫਲਾਣਾ ਨਸ਼ਾ ਵੇਚਦਾ, ਉਹ ਤੇ ਕਾਰਵਾਈ ਕਰੋ?
ਹਾਂਜੀ ਹਾਂਜੀ, ਕੀ ਪਤਾ ਮੈਂ ਕੀਤੀ, ਮੈਂ ਮੰਤਰੀ ਸਾਹਿਬ ਤੁਹਾਡੇ ਨਾਲ ਨਾ ਗੱਲ ਹੋਈ ਹੋਵੇ, ਕੀ ਪਤਾ ਮੈਂ ਮੈਂ ਕੀਤੀ ਹੋਵੇ ਜੀ
ਤੁਸੀਂ ਨਹੀਂ, ਤੁਸੀਂ ਨਹੀਂ, ਕਿਉਂ ਨਹੀਂ ਮੇਰੇ ਨਾਲ ਨਹੀਂ ਜੇ ਨਹੀਂ, ਮੇਰੀ ਕੰਪਲੀਟ ਕਰਨ ਦਿਓ, let me come. ਤੁਸੀਂ ਜੇ ਕਿਸੇ ਨੂੰ ਕਿਹਾ, ਜੇ ਕਾਰਵਾਈ ਨਹੀਂ ਹੋਈ, ਤੁਸੀਂ ਮੈਨੂੰ ਦੱਸਿਆ?
ਤੁਹਾਡੇ ਤੱਕ। ਮੇਰੀ ਗੱਲ ਸੁਣੋ ਮੰਤਰੀ ਸਾਹਿਬ, ਮੈਂ ਥੋੜੀ ਪਲੀਜ਼।
ਨਹੀਂ ਨਹੀਂ, ਐ ਨਹੀਂ, ਤੁਹਾਡੇ ਤੁਹਾਡੇ ਆ ਤੇਰਾ ਅੱਜ ਵੀ ਨੰਬਰ ਮੇਰੇ ਲਈ ਫੀਡ ਆ ਭਰਾ, ਸਮਝ ਗੱਲ, ਤੇਰਾ ਫਰਜ਼ ਬਣਦਾ, ਤੈਨੂੰ ਲੱਗਿਆ ਨਹੀਂ ਕਾਰਵਾਈ ਹੋਈ, ਤੁਹਾਡੇ ਮੈਂ ਜਦੋਂ ਫੋਨ ਕਰੋ ਜਾਂ ਕਾਰਵਾਈ ਨਹੀਂ ਹੋਇਆ ਦੱਸਿਆ।
ਹਾਂ ਹਾਂਜੀ, ਸ਼ੁਕਰੀਆ ਜੀ। ਹਾਂ ਹਾਂ ਹਾਂਜੀ
ਇਦਾਂ ਜੇ ਆਪਾਂ ਸੋਸ਼ਲ ਮੀਡੀਆ ਤੇ ਹੋ ਕੇ ਜੇ ਆਪਾਂ ਇਦਾਂ ਕਰਾਂ, ਮੈਨੂੰ ਲੱਗਦਾ ਚੰਗੀ ਗੱਲ।
ਸਰ, ਸਰ ਰੌਲਾ ਥੋੜਾ ਜਿਹਾ ਪਤਾ ਕੀ ਹੈ ਜੀ, ਅਸਲ ਦੇ ਵਿੱਚ ਸਾਰੇ ਬੰਦੇ, ਮੈਂ ਵੀ ਘਰ ਪਰਿਵਾਰ ਵਾਲਾ, ਸਾਰੀ ਘਰ ਪਰਿਵਾਰ ਵਾਲੇ ਇਸ ਗੱਲੋਂ ਡਰਦੇ ਆ ਵੀ ਬਿੱਲੀ ਦੇ ਗਲ ਘੰਟੀ ਕੌਣ ਬੰਨੇ, ਸਿੱਧੀ ਗੱਲ ਹੈ ਜੀ।
ਇੱਥੋਂ ਡਰਦੇ ਆ। ਨਹੀਂ, ਸਾਡੇ ਕੀ ਗੱਲ, ਮੇਰਾ ਮੇਰਾ ਨਹੀਂ ਘਰ ਹੈ, ਮੇਰੀ ਔਲਾਦ ਨਹੀਂ, ਮੇਰੇ ਪੁੱਤਰ ਧੀਆਂ, ਮੇਰੇ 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 ਭੈਣ ਭਰਾ ਨਹੀਂ ਹਨ, ਮੈਨੂੰ ਨਹੀਂ ਡਰ ਲੱਗਦਾ? ਮੈਨੂੰ ਮੈਨੂੰ ਮੈਂ ਨਹੀਂ, ਅਹੁਦਾ ਲੈ ਕੇ ਮਰਦਾ ਬੰਦਾ ਕੋਈ ਚੱਕਰ ਨਹੀਂ।
ਸਰ, ਤੁਸੀਂ ਇੱਕ ਅਹੁਦੇ ਤੋਂ ਤੁਸੀਂ ਇੱਕ ਅਹੁਦੇ ਤੇ ਬੈਠੇ ਹੋ, ਅਸੀਂ ਆਮ ਬੰਦੇ ਆ ਜੀ। ਅਸੀਂ ਅਸੀਂ ਤੁਹਾਡੇ ਦੇ ਤੁਹਾਡੇ
ਨਹੀਂ, ਇਹਦਾ ਮਤਲਬ ਹੈ ਜਿਹੜਾ ਅਹੁਦੇ ਤੇ ਆ ਉਹ ਨਸ਼ੇ ਖਿਲਾਫ ਚੱਲੇ, ਜਿੱਧਰ ਵੀ ਅਹੁਦਾ ਨਹੀਂ ਹੈ ਉਹ ਆਪਦਾ ਐਂ ਬੈਠਾ ਦੇਖੀ ਜਾਵੇ ਵੀ ਇਹ ਨਸ਼ਾ ਕਰ ਰਿਹਾ, ਏਦਾਂ ਨਹੀਂ।
ਸਰ ਤੁਸੀਂ
ਜਿੰਨੇ ਜਿੰਨੀ ਜ਼ਿੰਮੇਵਾਰੀ ਤੁਹਾਡੀ ਹੈ, ਤੁਹਾਡੀ ਸਭ ਤੋਂ ਜ਼ਿਆਦਾ ਜ਼ਿੰਮੇਵਾਰੀ ਹੈ, ਤੁਸੀਂ ਆਪਣੀ ਜ਼ਿੰਮੇਵਾਰੀ ਇਹਦਾ ਮਤਲਬ ਸਹੀ ਤਰੀਕੇ ਨਾਲ ਨਹੀਂ ਨਿਭਾ ਰਹੇ।
ਅਸੀਂ
ਜਿਹੜਾ ਮੀਡੀਆ ਇਹ ਚੌਥਾ ਥੰਮ ਹੈ, ਤੁਸੀਂ ਕੀ ਸਾਬਤ ਕੀਤਾ? ਤੁਸੀਂ ਤੁਸੀਂ ਤਾਂ ਕੀਤੇ ਹੀ ਨਹੀਂ ਇਸ ਪਾਸੇ ਵੱਲ, ਤੁਸੀਂ ਤਾਂ ਆਏ ਹੀ ਨਹੀਂ ਹੈਗੇ।
ਸਰ ਪਲੀਜ਼ ਬੇਨਤੀ ਆ, ਤੁਸੀਂ ਆਪਣੇ ਦਫ਼ਤਰ 'ਚ ਇੱਕ ਵਾਰੀ ਪਤਾ ਕਰਿਓ ਜੀ, ਮੈਂ ਬਹੁਤ ਵਾਰੀ ਸ਼ਿਕਾਇਤ ਕਰ ਚੁੱਕਿਆ ਅਸਲ ਦੇ ਵਿੱਚ, ਪਰ ਉਹਦੇ ਤੇ ਕਾਰਵਾਈ ਨਹੀਂ ਹੋਈ।
ਮੇਰਾ ਨੰਬਰ ਹੈਗਾ ਕਿ ਨਹੀਂ ਤੁਹਾਡੇ ਲਈ?
ਹੈਗਾ ਜੀ ਨੰਬਰ ਤੁਹਾਡਾ।
ਕਿਉਂ ਨਹੀਂ ਕੀਤੀ ਮੈਨੂੰ ਕਾਲ?
ਤੁਹਾਨੂੰ ਕਾਲ ਸਰ ਕਰੀਏ, ਤੁਸੀਂ ਹੋਰ ਕੰਮਾਂ 'ਚ ਬਿਜ਼ੀ ਹੁੰਦੇ ਹੋ ਜੀ।
ਨਹੀਂ ਕੋਈ, ਮੈਂ ਲੱਖ ਬਿਜੀ ਆ, ਮੈਨੂੰ ਕਾਲ ਕਰੋ, ਜੇ ਨਹੀਂ ਚੱਕਿਆ ਮੈਂ ਦੁਬਾਰੇ ਬੈਕ ਕਾਲ ਕਰੂੰਗਾ।
ਠੀਕ, ਮੇਰੇ ਤੋਂ ਇੱਕ ਇੱਕ ਛੋਟੀ
ਐਦਾਂ ਐਦਾਂ ਗੋਂਗਲੂਆਂ ਤੋਂ ਮਿੱਟੀ ਝਾੜ ਕੇ ਮੈਂ ਜਾਣ ਕੋਈ ਨਹੀਂ ਦੇਣਾ।
ਹਾਂ ਜੀ।
ਸੋ ਆਪਣੀ ਜ਼ਿੰਮੇਵਾਰੀ ਨੂੰ ਪੂਰੇ ਸਲੀਕੇ ਨਾਲ ਨਿਭਾਉਣ ਦੀ ਕੋਸ਼ਿਸ਼ ਕਰੋ।
ਤੁਹਾਡੀ ਜ਼ਿੰਮੇਵਾਰੀ ਇਹਨਾਂ ਨਾਲੋਂ ਜ਼ਿਆਦਾ ਜ਼ਿੰਮੇਵਾਰੀ ਤੁਹਾਡੀ ਬਣਦੀ ਹੈ, ਕਿਉਂਕਿ ਤੁਹਾਨੂੰ ਲੱਗਦਾ ਹੈ ਫਲਾਣਾ ਨਸ਼ਾ ਵੇਚਦਾ, ਇਹ ਤੁਸੀਂ ਉੱਥੇ ਕਿਉਂ ਨਹੀਂ ਦਿਖਾਉਂਦੇ ਕਿ ਆਹ ਦੇਖੋ ਜੀ ਨਸ਼ਾ ਵੇਚ ਰਿਹਾ, ਸਮਝੋ ਗੱਲ ਨੂੰ, ਉਹ ਤੇ ਕਾਰਵਾਈ ਹੋਊਗੀ।
ਹੋਰ ਵੀ ਹਾਂ ਜੀ, ਹੂੰ
ਜੇ ਤੁਸੀਂ ਦੁਬਕ ਕੇ ਬੈਠ ਜਾਓਗੇ, ਗੱਲ ਨਹੀਂ ਚੱਲਣੀ।
ਜਿਹੜੇ ਬੰਦੇ ਫੜੇ ਜਾਂਦੇ ਨੇ ਮੁੜ ਕੇ ਛੁੱਟ ਕੇ ਹੋ ਜਾਂਦੇ ਨੇ ਜੀ ਫਿਰ।
ਦੇਖੋ, ਮੈਂ ਪਹਿਲਾਂ ਹੀ ਕਿਹਾ ਤੁਹਾਨੂੰ, ਉਹ ਇੱਕ ਕੁਆਂਟੀਟੀ ਹੈ, ਕੁਆਂਟੀਟੀ ਜਿਹੜੀ ਵੱਡੀ ਕੁਆਂਟੀਟੀ ਚ ਫੜਿਆ ਜਾਊ ਉਹਦੀ ਜ਼ਮਾਨਤ ਲੇਟ ਹੋਊ।
ਹੂੰ ਰੌਲਾ ਹੀ ਹੈ ਸਰ, ਪਤਾ ਕੀ ਹੈ, ਮੈਂ ਮੈਂ ਛੋਟੀ ਜਿਹੀ ਮੇਰੀ ਗੱਲ ਬੇਨਤੀ ਮਨਜ਼ੂਰ ਕਰਿਓ। ਜਿਵੇਂ ਹੁਣ ਮੇਰੇ ਵਰਗੇ ਨੇ ਲਾ ਲਓ ਕਿਸੇ ਨੇ ਸ਼ਿਕਾਇਤ ਕਰਤੀ, ਬੰਦਾ ਫੜਿਆ ਗਿਆ, ਉਸ ਤੋਂ ਬਾਅਦ ਆ ਬਾਹਰ ਆ ਗਿਆ, ਅਗਲਾ ਧਮਕੀਆਂ ਦੇਣ ਲੱਗ ਜਾਂਦੀ, ਫਿਰ ਉਹੀ ਗੱਲ ਆ ਗਈ ਮੁੜ ਕੇ।
ਫਿਰ ਮੈਂ ਤਾਂ ਘਰੋਂ ਨਿਕਲ ਹੀ ਨਾ, ਮੈਨੂੰ ਤਾਂ ਦੁਨੀਆ ਧਮਕੀਆਂ ਦੇਣ ਵਾਲੀ ਆ, ਮੈਂ ਤਾਂ ਕਦੇ ਕੋਈ ਘੇਰ ਲੈਂਦਾ, ਕਦੇ ਕੋਈ ਘੇਰ ਲੈਂਦਾ, ਐਦਾਂ ਨਹੀਂ ਚੱਲਣੀ।
ਸਰ ਤੁਸੀਂ।
ਮੈਂ ਇੱਥੇ ਹੀ ਰਹਿਣਾ, ਮੈਨੂੰ ਹਜ਼ਾਰ ਬੰਦਾ ਘੇਰੇ, ਪੰਜ ਸੌ ਘੇਰੇ, ਦੋ ਸੌ ਘੇਰੇ, ਇਹ ਜੰਗ ਲਗਾਤਾਰ ਜਾਰੀ ਰਹਿਣੀ ਆ, ਚਾਹੇ ਮੇਰੇ ਕੋਈ ਗੋਲੀ ਵੀ ਮਾਰ ਜੇ, ਪਰ ਨਸ਼ਾ ਖਿਲਾਫ ਜੰਗ ਜਾਰੀ ਰਹਿਣੀ।